ਤੁਸੀਂ ਇਹ ਦੇਖ ਰਹੇ ਹੋ, ਰੇਤਾ ਵੀ ਆ ਗਈ ਹੈ ਤੇ ਉਸ ਤੋਂ ਪਰੇ ਕਰਨ ਦੀ ਕੋਸ਼ਿਸ਼ ਕਰੀ। ਜੱਦੋ-ਜਹਿਦ ਬਹੁਤ ਕਰਨੀ ਪੈਂਦੀ ਹੈ। ਅੱਛਾ, ਹੁਣ ਇਹ
ਹੁਣ ਰਸਤਾ
ਦੇਖੋ ਜੀ, ਇਹ ਰੇਤਾ ਆ ਗਈ ਹੈ ਤੇ ਦੇਖੋ ਹੁਣ ਕਿਵੇਂ ਬਜ਼ੁ- ਕਿੱਦਾਂ ਜਾ ਰਹੇ ਨੇ ਕਿਸਾਨ ਤੇ ਗੱਡੀ ਫਸ ਗਈ ਹੈ, ਇਹ ਤੇ ਬੇੜਾ ਫਸ ਗਿਆ ਤੇ ਤੁਸੀਂ ਹੁਣ ਦੇਖੋ ਕਿਸ ਤਰ੍ਹਾਂ ਇਹ ਕੱਢਣਗੇ। ਜੀ ਜੀ ਰੋਡ ਜ਼ਿਆਦਾ ਹੈ।
ਬਹੁਤ ਜਾਂਦਾ ਸੱਤਰ ਦੀ ਮਸ਼ੀਨ ਸਪੀਡ ਤੇ ਪਾਣੀ ਜਾਣ ਡਿਆ।
ਹਾਂ, ਸਪੀਡ ਤਾਂ ਬਹੁਤ ਹੈ, ਪਾਣੀ ਸਪੀਡ ਜ਼ਿਆਦਾ ਹੈ। ਤੇ ਇਹਨਾਂ ਦਾ ਹੈ ਕਿੱਥੇ ਉਹ ਹੈ? ਅੱਛਾ, ਮਤਲਬ ਟਰੈਕਟਰ ਲੈਣ ਆਏ ਸੀ ਇੱਥੇ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਬਹੁਤ ਜ਼ਿਆਦਾ ਵਹਾਅ ਹੈ, ਦਰਿਆ ਦਾ ਪਾਣੀ ਹੈ, ਜਾ ਨਹੀਂ ਸਕਦੀ, ਇਸ ਲਈ ਹੁਣ ਇੱਥੇ ਸੋਚਦੇ ਪਏ ਨੇ ਕਿ ਕੀ ਕਰੀਏ। ਸੋ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਮੁਸ਼ਕਿਲ ਹੈ।
ਉਹ ਤੋਂ ਦੋ ਕਿਲੋਮੀਟਰ ਢਾਈ ਤੇ ਆ ਗਈ ਆ।
ਅੱਛਾ ਜੀ।
ਇੱਕ ਪੱਲਾ ਨਾਲ ਲੱਦਣਾ ਆਉਂਦੇ ਆਂਦੇ।
ਉਹ ਜੇ ਸਾਹਮਣੇ ਘਰ ਵਾ ਨਾ, ਹਾਂਜੀ, ਉਹ ਘਰ ਢੱਠੇ ਆ ਉੱਥੇ ਸੱਤ ਘਰ। ਉਹਨਾਂ ਘਰਾਂ ਵਿੱਚ ਨਾ ਸੱਤ ਘਰ ਢੱਠੇ। ਆਹ ਦੇਖੋ।
ਹਾਂਜੀ ਹਾਂਜੀ
ਹਾਂਜੀ, ਹਾਂ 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 ਲੱਗਿਆ।
ਡਿੱਗਾ ਹੈ ਆਪਣੇ ਸਾਡੇ ਡਿੱਗਾ ਨਾ।
ਜੀ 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 ਹਾਂਜੀ ਹਾਂਜੀ।
ਉਹ ਘਰ ਦੇ ਮਕਾਨ ਛੱਤਾਂ ਛੱਤਾਂ ਗਾਡਰ ਇਸੇ ਬੇੜੀ ਤੇ ਲਾ ਕੇ ਆਏ ਆ, ਜੋ ਦਰਵਾਜ਼ੇ ਤਖਤੇ।
ਅੱਛਾ, ਪਰ ਇੰਨੀ ਦੂਰ ਫਿਰ ਉਦੋਂ ਕਿੱਦਾਂ ਚਲੇ ਗਏ ਸੀ?
ਕੈਮਰੇ ਤੇ ਗੱਲ ਕਰ ਲੈਂਦੇ ਆ, ਆਜੋ
ਹਾਂਜੀ, ਉਦੋਂ ਪਾਣੀ ਜ਼ਿਆਦਾ
ਉਦੋਂ ਉਹ ਇੰਨੀ ਐਦਾਂ ਕਿਵੇਂ ਚਲੇ ਗਏ ਸੀ?
ਭਾਜੀ,
ਹੈ ਨਾ,
ਪਾਣੀ ਜ਼ਿਆਦਾ ਹੈ ਨਾ।
ਕੈਮਰੇ ਮਾਈਕ ਤੇ ਲਾ ਲਓ।
ਉਦੋਂ ਪਾਣੀ ਜ਼ਿਆਦਾ, ਰੇਤਾ ਨਹੀਂ ਸੀ।
ਲੱਗੇ ਲੱਗੇ। ਹਾਂਜੀ।
ਉਦੋਂ ਪਾਣੀ ਜ਼ਿਆਦਾ ਸੀਗਾ,
ਅੱਛਾ, ਉਦੋਂ।
ਅੱਛਾ, ਅੱਜ ਘਟਿਆ ਥੋੜਾ ਅੱਗੇ ਨਾਲੋਂ।
ਜਦੋਂ ਅੱਜ ਘਟਿਆ ਪਾਣੀ।
ਅੱਛਾ, ਥੱਲੇ ਫਿਰ ਉਹ ਹੁਣ।
ਆਹ ਰੇਤਾ, ਆਹ ਚਾਰਾ ਹੀ ਘੱਟ ਤੋਂ ਘੱਟ ਇੱਥੇ ਚਾਰ ਫੁੱਟ ਰੇਤਾ ਹੋਣੀ ਆ,
ਹੂੰ
ਅੱਛਾ,
ਚਾਰ ਪੰਜ ਫੁੱਟ ਰੇਤਾ ਹੋਣੀ ਇੱਥੇ।
ਹੂੰ।
ਇਹ ਰੇਤਾ ਹੀ ਹੈ।
ਤੋਰ ਗਏ ਇਹ ਸਭ ਰੇਤਾ ਹੈ। ਉਹ ਇੱਥੇ ਡੰਡ ਸੱਟ ਨਹੀਂ ਕੇ ਰਹਿਣੇ ਹੀ ਆ ਇਹ ਰੇਤਾ ਤੇ ਤੁਹਾਡੀਆਂ
ਫਿਰ ਬੋਟ ਫਿਰ ਜਾਂਦੀ ਕਿਹੜੀ, ਕਿਹੜਾ ਬੇੜਾ ਜਾਂਦਾ ਜਾਂ ਦੂਜੀ ਚਲੀ ਜਾਂਦੀ ਹੈ?
ਛੋਟੀਆਂ ਛੋਟੀਆਂ
ਛੋਟੀਆਂ ਚਲੇ ਜਾਂਦੀਆਂ।
ਛੋਟੀਆਂ ਜਾਣੇ ਕਿਸ਼ਤੀਆਂ ਛੋਟੀਆਂ, ਉਹ ਵੀ ਨਹੀਂ
ਬੋਰਡ ਚਲੇ ਜਾਂਦੇ ਆ, ਉਹ ਵੀ ਨਾ ਨੁਕਰ ਕਰ ਦਿੰਦੇ ਆ ਵੀ ਜਾਂਦੇ ਨਹੀਂ ਬੋਰਡ ਚਲੇ
ਹਾਂ, ਰਿਸਕ
ਜਾਂਦੇ,
ਤੇ ਉੱਧਰ ਲੈ ਕੇ
ਹੁੰਦਾ ਨਾ,
ਉਹ ਰਿਸਕ ਹੁੰਦਾ। ਇਹ ਜ਼ਿਆਦਾ ਵੱਡਾ ਵਾ ਇਹ।
ਇਹ ਜ਼ਿਆਦਾ ਵੱਡਾ ਨਾ।
ਚੱਲ ਤੋਰਾ ਪਛਾਣ ਪਿੱਛੇ ਕਰ।
ਚਲੋ ਤੋਰੋ, ਧੱਕੋ ਇਹਨੂੰ।
ਤੁਸੀਂ ਦੇਖੋ ਜੀ ਕਿਵੇਂ ਪਾਣੀ ਦੇ ਵਿੱਚ ਜਾ ਕੇ ਰੋਲ। ਹਾਂਜੀ, ਦੇਖੋ ਕਿਸ ਤਰ੍ਹਾਂ ਇੱਥੇ ਰੇਤਾ ਦੇ ਵਿੱਚ ਫਸ ਗਿਆ ਸੀ
ਹੁਣ ਇੱਧਰ ਚੱਲ ਜਾਣਾ, ਇੱਧਰ ਵੀ ਰੇਤ ਹੀ ਇੱਥੇ।
ਸ਼ਾਰਟ ਬਣਾ ਰਹਾ।
ਤੇ ਕਿਵੇਂ ਹੁਣ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ, ਇਹ ਕੱਢ ਲਿੱਤਾ ਇਹਨਾਂ ਨੇ,
ਪਾ ਦੇ ਗੇੜਾ ਛੱਡ
ਚਾਰ ਚਾਰ ਪਰ ਪਾਣੀ ਸੀਗਾ। ਕੱਢਣ ਤੋਂ ਬਾਅਦ ਹੁਣ ਦੇਖੋ, ਤੁਸੀਂ ਦੇਖ ਰਹੇ ਹੋ ਕਿ ਇਹੋ ਜਿਹੀਆਂ ਮੁਸ਼ਕਿਲਾਂ ਹੁੰਦੀਆਂ ਨੇ ਇੱਥੇ। ਇਹ ਵੱਡਾ ਬੇੜਾ ਜਿਸ ਕਰਕੇ ਇੱਥੋਂ ਮੁਸ਼ਕਿਲ ਹੋ ਰਹੀ ਹੈ। ਕਹਿੰਦੇ ਛੋਟੀਆਂ ਵੀ ਭਰ ਜਾਂਦੀਆਂ, ਛੋਟੀਆਂ ਵੀ ਨਹੀਂ ਜਾਂਦੀਆਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੈ। ਦੱਸਦੇ ਨੇ ਕਿ ਸੱਤਰ ਦੀ ਸਪੀਡ ਦੇ ਉੱਤੇ ਪਾਣੀ ਆ ਰਿਹਾ ਹੈ।
ਦੇ ਗੇੜਾ ਪਾਉ।
ਤੇ ਇਹਨਾਂ ਦਾ ਟਰੈਕਟਰ ਹੈ ਕਿੱਥੇ?
ਉਹ ਬੈਗ ਤੇ
ਤੇ ਉਹ ਫਿਰ ਉਧਰ ਕਿਵੇਂ ਜਾਓਗੇ ਹੁਣ?
ਉਧਰੋਂ ਵੇਂਦਿਆਂ ਕੋਈ ਲਾ ਕੇ ਹਿਸਾਬ ਕਿਤਾਬ।
ਅੱਛਾ, ਪਰ ਜੋ ਨਜ਼ਰ ਆ ਰਿਹਾ ਪਾਣੀ ਤਾਂ ਸਾਰਾ ਇੱਧਰ ਤੇਜ਼ ਹੈ।
ਹਾਂ, ਇੰਨਾ ਜਿਹਾ ਪਾਣੀ ਇਹਦਾ ਆਹ ਸਾਰਾ ਪਾਣੀ ਸੱਟ ਵਾਲਾ ਵਾ।
ਹਾਂ
ਇਹ ਤੋਂ ਮੁੜ ਕੇ ਹੁੰਦਾ ਵੀ ਜਿੱਦਾਂ ਮਤਲਬ ਜਿੱਦਾਂ ਮੰਨ ਲਾ ਨਾ ਤੁਰੇ ਬੇੜਾ, ਖੰਭੇ 'ਚ ਵਾਜੇ ਨੁਕਸਾਨ ਹੋ ਸਕਦਾ।
ਹਾਂ, ਉਹ ਵੀ ਨੁਕਸਾਨ ਹੋ ਸਕਦਾ।
ਹਾਂ,
ਬਹੁਤ ਮੁਸ਼ਕਿਲ ਹੈ ਇੱਥੇ ਦਾ।
ਮੁਸ਼ਕਲ ਆ, ਮੁਸ਼ਕਲ ਆ, ਕਿਉਂ ਜਦੋਂ ਰੇਤਾ ਨੇ ਫਿਰ ਥੱਲੇ ਲੱਗ ਜਾਂਦੇ ਆ, ਪਰ ਵੀ ਉਹ ਵੀ ਥੱਲੇ ਵੱਜਦੇ, ਖਤਰਾ ਦਾ ਕਿਸੇ ਚੀਜ਼ 'ਚ ਵੱਜ ਟੁੱਟਣ ਨਾ।
ਮਤਲਬ ਹਾਂਜੀ, ਉਹ ਸਾਹਮਣੇ ਉਹਨਾਂ ਦਾ ਕ- ਟਰੈਕਟਰ।
ਹਾਂ, ਸਾਹਮਣੇ ਉਹ ਘਰ ਆ ਜੀ। ਤੇ ਉਹ ਕਿਹੜਾ ਪਿੰਡ ਬੁਲਾਏ?
ਅੱਛਾ, ਉਹ ਘਰ ਹੈ।
ਇਹ ਰਾਮਪੁਰ ਗੋਰੇ ਪਏ ਆ।
ਰਾਮਪੁਰ ਗੌਰਾ ਪਿੰਡ ਆ।
ਅੱਛਾ, ਰਾਮਪੁਰ ਗੋਰਾ ਪਿੰਡ ਹੈ।
ਹਾਂਜੀ, ਰਾਮਪੁਰ ਗੌਰਾ। ਉਹ ਸਾਹਮਣੇ ਜੇ ਦਿਖਣ ਡਿਆ ਘਰ ਡਿੱਗੇ।
ਅੱਛਾ, ਉਹ ਘਰ ਡਿੱਗੇ ਨੇ ਸਾਰੇ, ਉਹ ਜਿਹੜਾ ਥੱਲੇ ਡਿੱਗਿਆ ਹੈ।
ਹਾਂਜੀ ਹਾਂਜੀ, ਉਹਦੇ ਸੁਪਰ ਸੀਡਰ ਵੀ, ਸੰਦ ਵੀ ਜਿਹੜੇ ਉਹ ਉੱਥੇ ਖੱਡਾ ਵੱਜ ਗਿਆ ਨਾ ਘੱਟ ਤੋਂ ਘੱਟ ਤੀਹ ਫੁੱਟ।
ਅੱਛਾ, ਤੀਹ ਫੁੱਟ ਹੋਏਗਾ?
ਹਾਂ ਹਾਂ, ਤੀਹ ਫੁੱਟ ਖੱਡਾ ਵੱਜ ਗਿਆ ਨਾ।
ਤੀਹ ਫੁੱਟ ਖੱਟਾ ਖੱਡਾ ਐਡਾ ਵੱਡਾ।
ਹਾਂ, ਖੱਡਾ ਖੱਡਾ ਵੱਜ ਕੇ ਤੇ ਖੱਡੇ ਨੇ ਥੱਲੇ ਸੁੱਟਿਆ ਘਰ।
ਅੱਛਾ, ਥੱਲੋਂ ਸੁੱਟ ਦਿੱਤਾ, ਮਤਲਬ ਥੱਲੋਂ ਪਾਣੀ ਆ ਗਿਆ।
ਹਾਂਜੀ, ਥੱਲਿਓਂ ਥੱਲਿਓਂ, ਹਾਂਜੀ ਥੱਲਿਓਂ।
ਥੱਲੋਂ ਪਾਣੀ ਆ ਗਿਆ।
ਹਾਂ, ਪਾਣੀ ਮਤਲਬ ਚੜ੍ਹ ਕੇ ਨਹੀਂ ਚੜਿਆ ਪਾਣੀ ਆ।
ਹਾਂਜੀ।
ਸੱਟ ਵੱਜੀ ਜਿੱਦਾਂ ਆਹ ਸੱਟ ਵਾ, ਇਦਾਂ ਸੱਟ ਵੱਜ ਕੇ ਥੱਲੇ ਖੱਡਾ ਵੱਜਿਆ ਡੂੰਘਾ।
ਹਾਂ।
ਉਹ ਜਿਵੇਂ ਜਿਵੇਂ ਸਭ ਕੁਝ ਫਿਰ ਵਿੱਚ ਲਈ ਗਿਆ।
ਅੱਛਾ। ਅੱਛਾ।
ਬਾਥਰੂਮ ਚਲ ਕੇ ਵਿੱਚ, ਘਰ ਵੀ ਚਲ ਗਿਆ। ਚਾਰ ਪੰਜ ਘਰ ਗਏ ਗਏ ਉਸ ਵਿੱਚ।
ਅੱਛਾ, ਤੇ ਬੱਚ-
ਸੱਤ ਘਰ ਵਾ, ਸੱਤ ਘਰ।
ਉਹਨਾਂ ਦੀ ਇੱਕ ਇੱਟ ਨਹੀਂ ਲੱਭਣੀ, ਕਿਉਂਕਿ ਉਹ ਕੀਤਾ ਤੀਹ ਫੁੱਟ ਪਾਣੀ ਆ, ਚਾਲੀ ਆ, ਪੰਜਾਹ ਵਾ, ਉਹ ਠਾਹ ਲੈ ਗਿਆ।
ਅੱਛਾ, ਇੱਕ ਇੱਟ ਵੀ ਨਹੀਂ ਲੱਭਣੀ। ਅੱਛਾ,
ਛੇ ਘਰ ਵਾਪਸ ਗਏ ਵਿੱਚ ਛੇ, ਛੇ ਬਿਲਕੁਲ ਹੈਗੇ ਆ।
ਹੈਂ, ਛੇ ਘਰ, ਛੇ ਘਰ ਗਏ ਉੱਥੋਂ।
ਛੇ ਘੱਟ ਹੈਗੇ ਨੇ।
ਹਾਂ ਵੀ ਉਹਨਾਂ ਦੀ ਅੱਟ ਵੀ ਨਹੀਂ ਮਿਲਣੀ।
ਹਾਂਜੀ ਹਾਂਜੀ, ਛੇ।
ਤੇ ਪਰਿਵਾਰ ਉਹਨਾਂ ਦਾ?
ਇੱਕ ਇੱਟ ਵੀ ਨਹੀਂ ਲੱਭਣੀ। ਪਰਿਵਾਰ ਨਹੀਂ ਲੱਗੇ ਪਹਿਲਾਂ,
ਪਰਿਵਾਰ ਕੋਈ ਕਿਤੇ, ਕੋਈ ਕਿਸੇ ਦਾ।
ਪਰਿਵਾਰ ਤਾਂ ਕੋਈ ਰਿਸ਼ਤੇਦਾਰਾਂ ਦੇ।
ਅੱਛਾ, ਪਹਿਲੇ ਹੀ ਕੱਢ ਲਏ ਸੀਗੇ।
ਹਾਂਜੀ, ਪਹਿਲਾਂ ਹੀ।
ਅੱਛਾ, ਪਾਣੀ ਚੋਂ
ਨਹੀਂ, ਪਾਣੀ 'ਚ ਹੀ ਕੱਢੇ ਆ।
ਪਾਣੀ 'ਚ ਕੱਢੇ ਆ, ਪਾਣੀ 'ਚ ਕੱਢੇ।
ਕੱਢੇ ਨੇ?
ਜਿੰਨੇ ਪਰਿਵਾਰ ਗਏ, ਜਿੰਨੇ ਪਰਿਵਾਰ ਗਏ ਆ ਨਾ, ਗਏ ਸਾਰੇ, ਜਦੋਂ ਵੇਖਿਆ ਨਾ ਬਵਸ ਹੋ ਗਈ ਆ, ਫੇਰ ਲੋਕਾਂ ਕਿਹਾ ਪਰਿਵਾਰ ਕੱਢ ਗਏ।
ਪਾਣੀ ਆਇਆ ਕਦੋਂ ਯਾਰ? ਹਾਂ। ਹਾਂ ਹਾਂ, ਮਤਲਬ ਕੋਸ਼ਿਸ਼ ਬਾਤ ਲਾਉਂਦੇ ਹੀ ਨੇ।
ਉਹ ਕੋਸ਼ਿਸ਼, ਕਿਉਂਕਿ ਪਹਿਲਾਂ ਆਂਦੇ ਵਿੱਚ ਤਾਂ ਬਾਅਦ ਦੇ ਵਿੱਚ,
ਆਂਢੀਆਂ ਗੁਆਂਢੀਆਂ ਨੇ ਮੁੜ ਕੇ ਕੀਤੀ ਕੋਸ਼ਿਸ਼।
ਅੱਛਾ।
ਕਿਉਂਕਿ ਪਹਿਲਾਂ ਇੱਥੇ ਵੋਟਾਂ ਵੀ ਨਹੀਂ ਸੀਗੀਆਂ।
ਹਾਂ।
ਇੱਕ ਅੱਧੀ ਵੋਟ ਸੀ, ਇੱਕ ਸੀਚੇ ਵਾਲੀ ਇਹਦੀ ਸੀਗੀ, ਤੇ ਚੈੱਕ ਸਾਡੇ ਕੋਲ ਸਿੰਘਾਂ ਕੋਈ ਅਮਰਸ਼ੇਰ ਸੋਹਣਾ ਕੋਈ ਬੇਟੀ ਸੀਗੀ, ਉਹ ਅਸੀਂ ਦੇ ਗਏ ਸੀਗੇ ਵੱਡੀ।
ਹਾਂ। ਅੱਛਾ ਜੀ। ਅੱਛਾ
ਤੇ ਪਹਿਲਾਂ ਵੋਟਾਂ ਵੀ ਨਹੀਂ, ਹੁਣ ਵੋਟਾਂ ਆਈਆਂ, ਉਹ ਵੀ ਜਿਹਦੇ ਕਬਜ਼ੇ ਉਹਦੇ ਹੀ ਆ।
ਜੀ।
ਆਹ ਬੇੜਾ ਵਾ, ਇਹਨੂੰ ਜਿਹੜਾ ਮਰਜ਼ੀ ਲੈ ਜੇ। ਜਿਹਨੇ ਹੁਣ ਦਸ ਗਾਲਾਂ ਕੱਢੀਆਂ ਹੋਣਗੀਆਂ ਨਾ, ਅਸੀਂ ਉਹਦੇ ਵੀ ਲੈ ਜਾਣਾ।
ਅੱਛਾ ਅੱਛਾ, ਜਿਹਨੇ ਦਸ ਗਾਲਾਂ ਕੱਢੀਆਂ ਉਹਨੇ ਵੀ ਲੈ ਜਾਣਾ।
ਜੇ ਕਿਸੇ ਨੇ ਦਸ ਗਾਲਾਂ ਕੱਢੀਆਂ ਹੋਣਗੀਆਂ ਨਾ, ਉਹਦਾ ਪਰਿਵਾਰ ਕੱਢਣਾ ਵਾ।
ਇਹ ਹੈ ਕਿੰਨਾ ਦਾ ਬੇੜਾ?
ਇਹ ਬੇੜਾ ਧੁੰਦੇ ਦਾ ਗਾ ਜਸਵਿੰਦਰ ਸਿੰਘ ਕਾਲਾ, ਬਾਬੇ ਅੱਗੇ ਵੱਜਦੇ ਆ, ਉਹਨੇ ਬਣਾਇਆ ਵਾ ਇਹ।
ਅੱਛਾ ਜੀ। ਅੱਛਾ ਜੀ।
ਇਹ ਦੋ ਬੰਦੇ, ਇੱਕ ਬਿੰਦਰ ਸਿੰਘ ਵਾ, ਉਹਨਾਂ ਦੋਵਾਂ ਨੇ ਬਣਾਇਆ ਵਾ ਇਹ।
ਅੱਛਾ ਜੀ।
ਉਹਨਾਂ ਦੀ ਪੈਲੀ ਵੀ ਤਾਂ ਦਰਿਆ ਦੇ ਆਰ ਪਾਰ ਵਾ।
ਅੱਛਾ ਅੱਛਾ।
ਉਹਨਾਂ ਤੇ ਚਾਰ ਲੱਖ ਰੁਪਏ ਦੇ ਉੱਪਰ ਲਾਇਆ ਵਾ।
ਚਾਰ ਲੱਖ ਰੁਪਏ ਦਾ ਲੱਗ ਗਿਆ।
ਹਾਂਜੀ, ਉੱਪਰ।
ਅੱਛਾ।
ਤੇ ਹੁਣ ਇਹ ਵੀ ਜਿਹੜਾ
ਤੇ ਹੁਣ ਜਿਵੇਂ ਅਸੀਂ ਇਹ ਗੇੜਾ ਕੱਢ ਰਹੇ ਹਾਂ ਤੇ ਕਿੰਨਾ ਕੁ ਡੀਜ਼ਲ ਲੱਗ ਜਾਂਦਾ ਜੀ?
ਇਹਦੇ ਬਾਰੇ ਜਾਣਕਾਰੀ ਕੋਈ ਨਹੀਂ ਗੀ। ਆ ਕੈਨੀਆਂ ਭਰੀਆਂ, ਜਦੋਂ ਲੋੜ ਹੁੰਦੀ ਫੇਰ ਪਾ ਦਿੰਦੇ ਆ।
ਅੱਛਾ, ਕੈਨੀਆਂ ਭਰ ਕੇ ਨਾਲ ਹੀ ਰੱਖਦੇ ਹੋ?
ਮਤਲਬ ਦੋ ਲੀਟਰ, ਡੇਢ ਲੀਟਰ ਤੇ ਹੋਊਗੀ ਐਵਰੇਜ ਘੰਟੇ ਦੀ।
ਅੱਛਾ ਅੱਛਾ। ਆਹ ਦੇਖੋ, ਆਹ ਰੇਤਾ ਦਾ ਬਣਿਆ ਪਿਆ ਉਹ।
ਢਿੱਗ ਲੱਗੀ ਪਈ ਆ, ਉਹ ਦੇਖੋ ਪਿੱਛੇ ਹੈ ਨਾ।
ਇਹ ਰੇਤਾ ਪਈ ਤੇਈ ਦੇ ਵਿੱਚ।
ਅੱਛਾ, ਇਹ ਤੇਈ ਵਾਲੀ ਹੈ ਰੇਤਾ?
ਇਹ ਤੇਈ ਵਾਲੀ ਰੇਤਾ ਇਹ ਨਿਕਲੀ ਨਹੀਂ, ਤੇ ਤੇਈ ਵਾਲੀ ਨਿਕਲੀ ਤੇ ਪੱਚੀ ਵਾਲੀ ਫੇਰ ਆ ਗਈ ਆ।
ਤੇਈ ਵਾਲੀ ਨਿਕਲੀ ਨਹੀਂ ਤੇ ਹਾਲੇ ਹੋਰ ਆ ਗਈ ਹੈ। ਅੱਛਾ, ਤੁਸੀਂ ਦੇਖ ਸਕਦੇ ਹੋ ਇਹ ਢਿੱਗਾ ਹੈ ਇੱਧਰ ਰੇਤਾ ਦੇ, ਦੋ ਹਜ਼ਾਰ ਤੇਈ ਵਿੱਚ ਜਦੋਂ ਫਲੱਡ ਆਇਆ ਸੀ ਉਦੋਂ ਦੀ ਹੈ ਤੇ ਉਦੋਂ ਨਿਕਲੀ ਨਹੀਂ ਤੇ ਹਾਲੇ ਹੋਰ ਤੁਸੀਂ ਆ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਕਿਸ ਦਾ ਮੁਸ਼ਕਿਲ ਤਾਂ ਫਿਰ ਬਹੁਤ ਹੋਏਗਾ ਜੀ।
ਮੁਸ਼ਕਲ ਬਹੁਤ ਜੀ, ਇਹ ਤਾਂ ਇੱਥੇ ਫਸਲ ਵੀ ਨਹੀਂ ਬੀਜੀ ਜਾਣੀ।
ਫਸਲ ਬੀਜੀ ਨਹੀਂ ਜਾਣੀ।
ਹਾਂਜੀ, ਤੇ ਸਰਕਾਰ ਵਾ ਇੱਥੇ ਆਂਦੀ, ਇੱਥੇ ਫੋਟੋਆਂ ਲਵਾਈਆਂ ਦਾ ਫਾਇਦਾ ਕੋਈ ਨਹੀਂ, ਕਿਉਂਕਿ ਖਜ਼ਾਨਾ ਤੇ ਇਹਨਾਂ ਦਾ ਚੰਡੀਗੜ੍ਹ ਵਾ ਜਾਂ ਦਿੱਲੀ ਆ, ਉੱਥੋਂ ਖਜ਼ਾਨਾ ਪਾਉਣ ਲੋਕੀ ਆਪੇ ਧੰਨਵਾਦ ਕਰ ਦੇਣਗੇ ਵੀ ਠੀਕ ਆ ਸਾਨੂੰ ਕੀਤਾ ਕੁਛ।
ਹਾਂ, ਉੱਥੇ ਫੋਟੋਆਂ ਲਵਾ ਕੇ ਜਾ ਰਹੇ। ਹਾਂ ਹਾਂ ਜੀ।
ਜਿੱਦਾਂ ਇਹ ਤੀਜੀ ਜਮਾਤ ਅਸੀਂ ਪੜ੍ਹਦੇ ਨੇ, ਇੱਕ ਬੰਦਾ ਨਾ ਖੰਭੇ ਥੱਲੇ ਸੂਈ ਲੱਭਦਾ, ਤੁਸੀਂ ਤਾਂ ਪੜ੍ਹਿਆ ਹੋਣਾ ਵਾ, ਉਹਨੂੰ ਕੋਈ ਪੁੱਛਦਾ ਵੀ ਤੇ ਕੀ ਗਵਾਚਾ, ਕਹਿੰਦਾ ਮੈਂ ਸੂਈ ਗਵਾਚੀ ਆ।
ਹਾਂਜੀ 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 ਹਾਂਜੀ
ਉਹ ਕਹਿੰਦਾ ਸੂਈ ਦੇ ਇੱਥੇ ਨੇ, ਕਹਿੰਦਾ ਸੂਈ ਤੇ ਘਰ ਗਵਾਚੀ ਆ।
ਹਾਂ।
ਕਹਿੰਦਾ ਮੈਂ ਸ਼ਾਇਦ ਚਾਨਣੋਂ ਲੱਭ ਜਾ। ਇਹ ਹੁਣ ਲੱਭਦੇ ਆ ਵੋਟਾਂ ਇੱਥੋਂ। ਜੇ ਇਹਨਾਂ ਦੀ ਨੀਅਤ ਸਾਫ਼ ਹੋਵੇ ਤੇ ਸੈਂਟਰ ਤੋਂ ਥੋੜੇ ਖਜ਼ਾਨੇ ਇਹਨਾਂ ਕੋਲ
ਅੱਛਾ। ਹਾਂ ਹਾਂ। ਪਰ ਕਹਿੰਦੇ ਕੱਲ ਸੈਂਟਰ ਨੇ ਕਹਿ- ਘੋਸ਼ਿਤ ਕਰ ਦਿੱਤਾ ਥੋੜਾ ਜਿਹਾ, ਹਲੇ ਇਹ ਨਹੀਂ ਦੱਸਿਆ, ਲੇਕਿਨ ਇਹ ਕਹਿ ਦਿੱਤਾ ਕਿ ਇਹ ਫਲੱਡ ਪ੍ਰਭਾਵਿਤ ਖੇਤਰ ਹੈਗਾ।
ਆ। ਚਲੋ ਆਉਣਾ ਚਾਹੀਦਾ ਜਿਨ੍ਹਾਂ ਨੇ ਕੀਤਾ ਕੋ Punjab ਸਰਕਾਰ ਹੀ ਪਾਵੇ ਵਿੱਚ
ਹਾਂਜੀ
ਵੀ ਕੋ Punjab ਸਰਕਾਰ ਪਾਵੇ ਤੇ ਇਹਨਾਂ ਜਨਤਾ ਨੂੰ ਦੇਵੇ, ਕਿਉਂਕਿ ਇੱਥੇ ਜਿਹੜੀ ਪੱਧਰੀ ਪਈ ਹੈ ਜਿੱਥੇ ਝੋਨਾ ਮਰ ਚੁੱਕਾ, ਰੇਤਾ ਨਹੀਂ ਪਈ, ਉੱਥੇ ਵੀ ਹੁਣ ਤੇਰਾਂ ਚੌਦਾਂ ਸੌ ਦਾ ਬੀਜ ਤੇ ਪੰਦਰਾਂ ਸੌ ਦੀ ਬੋਰੀ ਢਾਈ ਦੀ, ਤੇ ਤਿੰਨ ਹਜ਼ਾਰ ਤੋਂ ਘੱਟ ਘੱਟ ਤੇਲ ਲੱਗਣਾ ਉੱਥੇ ਪੈਲੀ ਵਾਹੁਣ ਤੇ, ਕਿਉਂਕਿ ਉੱਦਾਂ ਦੇ ਇਹਨਾਂ ਨੇ ਵੀ ਛੱਟਾ ਦੇ ਕੇ ਸਰ ਤੋਂ।
ਜੀ ਜੀ। ਅੱਛਾ। ਹਾਂ
ਹਾਂਜੀ, ਇਹ ਸਰਕਾਰ ਨੂੰ ਤੁਰੰਤ ਜਾਰੀ ਕਰਨਾ ਚਾਹੀਦਾ ਵਾ। ਹੁਣ ਤੇ ਪਿੰਡ ਤੇ ਨਕਸ਼ੇ ਦੇ ਵਿੱਚ ਵਾ, ਉਹ ਬੰਨ ਨਕਸ਼ੇ ਦੇ ਵਿੱਚ ਵਾ, ਉਹ ਤੋਂ ਇੱਧਰ ਤੱਕ ਸਾਰਾ ਹੀ ਪਤਾ ਵਾ ਵੀ ਇਹ ਦਰਿਆ ਵਾ ਤੇ ਫਸਲਾਂ ਵੀ ਹੈਗੀਆਂ ਵਾ, ਤੇ ਉਹਦਾ ਪਾ ਦੇਣਾ ਗਰਦੌਰੀ ਦਾ ਮਤਲਬ ਕੋਈ ਨਹੀਂ ਇੱਥੇ।
ਹਾਂਜੀ ਹਾਂ ਹਾਂ ਹਾਂ, ਪਾ ਦੇਣਾ ਚਾਹੀਦਾ।
ਕਿਉਂਕਿ ਜਿੱਦਾਂ ਮੰਨ ਲਾ ਇੱਕ ਪਿੰਡ ਦਾ ਛੇ ਹਜ਼ਾਰ ਕਿੱਲਾ ਵਾ ਜਾਂ ਹਜ਼ਾਰ ਕਿੱਲਾ ਵਾ, ਉਹਦੇ ਬੰਨ ਲਕੀ ਲਕੀ ਲੀਕਿਆ ਵਾ ਇੱਥੋਂ ਬੰਨ ਆ, ਬਾਕੀ ਜੇ ਜ਼ਮੀਨ ਉਹ ਦਰਿਆ ਦੇ ਵਿੱਚ ਵਾ, ਫਸਲਾਂ ਵਾ, ਉਹਦਾ ਖਰਾਬਾ ਕੌਣ?
ਹਾਂਜੀ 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 ਹਾਂ ਬਿਲਕੁਲ, ਇਹ ਤਾਂ ਹੈਗਾ ਹੀ ਹੈ।
ਹਾਂ, ਜਿਵੇਂ ਮਤਲਬ ਆਖਣਾ ਪਟਵਾਰੀ ਉਹ ਗਰਦੌਰੀ ਗਰਦੌਰੀ ਕਾਹਦੀ ਕਰਨੀ ਆ?
ਹਾਂਜੀ।
ਹੁਣ ਤੇ ਗਰਦੌਰੀ ਕਰਨੀ ਪਟਵਾਰੀ ਨਹੀਂ ਆਉਂਦਾ, ਇਹਨਾਂ ਦਾ ਇੱਕ ਮੋਬਾਈਲ ਲੈ ਕੇ ਆਉਂਦਾ ਵਾ।
ਹਾਂ,
ਉਹ ਕਹਿੰਦਾ ਮੈਂ ਆਨਲਾਈਨ ਗਰਦੌਰੀ ਕਰ ਲਈ ਆ, ਪਤਾ ਨਹੀਂ ਗਰਦੌਰੀ ਕਰਦਾ ਤੇ ਕੀ ਉਹ ਨਕਸ਼ਾ ਦੇਣ ਡਿਆ ਵਾ।
ਆਨਲਾਈਨ ਹੀ ਕਰੀ ਜਾਂਦੇ ਨੇ।
ਇੱਕੋ ਬੰਦਾ ਆਉਂਦਾ ਬਸ ਮੋਟਰਸਾਈਕਲ ਤੇ, ਤੂੰ ਕਹਿੰਦਾ ਮੈਂ ਗਰਦੌਰੀ ਕਰਦਾ ਵਾਂ।
ਅੱਛਾ।
ਅੱਗੇ ਪਟਵਾਰੀ ਆਉਂਦਾ ਸੀਗਾ, ਉਹ ਪਿੰਡ ਦੇ ਵਿੱਚ ਉਹਨੇ ਨੰਬਰਦਾਰ ਕੋ ਆਉਣਾ, ਉਹਨੇ ਪੁੱਛਣਾ ਤੇ ਬੰਦਿਆਂ ਗਰਦੌਰੀ ਕਰਾ ਦੇਣੀ।
ਹਾਂ, ਪਰ ਹੁਣ ਉਦਾਂ ਹੀ ਹੋਈ ਜਾ ਰਹੀ ਹੈ, ਕਿਤਾਬਾਂ 'ਚ ਹੀ ਹੋ ਰਹੀ ਫਿਰ ਇਹਦਾ ਮਤਲਬ।
ਹੁਣ ਉਸ ਤਰ੍ਹਾਂ ਹੀ ਆ, ਕਿਤਾਬਾਂ ਕਿਤਾਬਾਂ 'ਚ ਬਸ।